ਮਾਰਨਿੰਗ ਹੈ ਜੀ ਸਾਰਿਆਂ ਨੂੰ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਆਪਾਂ ਬਣਾਉਣ ਲੱਗੇ ਹਾਂ ਅੱਜ ਪੋਹਾ ਸਵੇਰੇ ਸਵੇਰੇ, ਤੇ ਬ੍ਰੇਕਫਾਸਟ ਕੇ ਵਿੱਚ ਆਪਾਂ ਪੋਹਾ ਬਣਾਉਣ ਲੱਗੇ ਹਾਂ ਜੀ। ਉਹਦੇ ਲਈ ਆਪਾਂ ਨੇ ਪਿਆਜ਼ ਔਰ ਹਰੀ ਮਿਰਚ ਕੱਟ ਲਈ ਔਰ ਇੱਧਰ ਡਰਾਈ ਫਰੂਟ ਹੈ ਜੋ ਕਿ ਮੈਂ ਭੁੰਨ ਕੇ ਸਾਈਡ 'ਚ ਕੱਢਾਂਗੀ ਪਹਿਲਾਂ। ਕੜਾਹੀ ਵੀ ਧਰ ਲਈ ਆਪਾਂ ਨੇ। ਕਿ ਅੱਜ ਅਸੀਂ ਸੋਚਿਆ ਵੀ ਅੱਜ ਪੋਹਾ ਬਣਾਉਂਗੇ ਸਵੇਰ ਦਾ ਬ੍ਰੇਕਫਾਸਟ, ਤੇ ਜਸਟ ਮੈਂ ਪੋਹਾ ਲੱਗੀ ਆ ਬਣਾਉਣ, ਬੱਚੇ ਮੇਰੇ ਅੰਦਰ ਸੁੱਤੇ ਪਏ ਆ, ਤੇ ਜਸਟ ਕਰੀਏ ਸ਼ੁਰੂ ਆਪਾਂ ਪੋਹਾ ਬਣਾਉਣਾ। ਤੇ ਲੋ ਜੀ, ਪੋਹੇ ਦੇ ਲਈ ਆਪਾਂ ਨੇ ਪੈਕੇਟ ਕੱਢ ਲਿਆ ਬਾਹਰ ਜੋ ਕਿ ਮੈਂ ਰਾਤ ਮੰਗਵਾਇਆ ਤਾ, ਔਰ ਅੱਜ ਸਲਾਹ ਤੀ ਕਈ ਦਿਨ ਹੋ ਗਏ ਵੀ ਡਰਾਈ ਫਰੂਟ ਪਏ ਆ, ਆਪਾਂ ਡਰਾਈ ਫਰੂਟ ਪਾ ਕੇ ਨਾ ਪੋਹਾ ਬਣਾਵਾਂਗੇ, ਔਰ ਜਸਟ ਮੈਂ ਉਹੀ ਤਿਆਰੀ ਕਰਨ ਲੱਗੀ ਵੀ ਆ ਜੀ ਪੋਹੇ ਦੀ। तो लो जी, ਪੋਹਾ ਆਪਣਾ ਹੋ ਗਿਆ ਬਣ ਕੇ ਰੈਡੀ, ਢੱਕ ਕੇ ਰੱਖ ਦਿਆ ਮੈਂ, ਦੇਖੋ। तो ਅੱਜ ਵੀ ਗਰਮੀ ਬਹੁਤ ਹੈ ਔਰ ਮੈਂ ਪੀ ਰਹੀ ਹਾਂ ਆਪਣੀ ਚਾਹ ਗਰਮਾ ਗਰਮ, ਉੱਪਰ ਤੇ ਗਰਮੀ ਹੈ, ਉੱਪਰ ਤੇ ਗਰਮ ਚਾਹ। ਚਲੋ ਜੀ, ਪੀਏ ਚਾਹ, ਅੰਦਰ ਜਾ ਕੇ ਪੱਖੇ ਕੇ ਹੇਠਾਂ ਬੈਠਦੇ ਹਾਂ, ਗਰਮੀ ਬਹੁਤ ਹੈ ਉਰੇ। तो लो जी, ਕੰਮ ਹੋ ਗਿਆ ਮੇਰਾ ਸਾਰਾ ਫਿਨਿਸ਼, ਔਰ ਇਹ ਵੀਡੀਓ ਮੇਰੀ ਸਾਢੇ ਬਾਰਾਂ ਵਜੇ ਤੋਂ ਸਟਾਰਟ ਹੈ, ਜਦੋਂ ਕਿ ਸਾਢੇ ਬਾਰਾਂ ਵੱਜ ਚੁੱਕੇ ਹੈ। ਔਰ ਬਬਜੋਤ ਬਣਾ ਰਹੀ ਹੈ ਮੈਗੀ, क्योंकि भाई भूख लग रही है, तो भूख में भूख लगी है खाना लाओ, तो दो ਮਿੰਟ ਵਾਲੀ ਮੈਗੀ ਬਣ ਰਹੀ ਹੈ ਕਿਉਂਕਿ ਮੈਂ ਹੋ ਗਈ ਲੇਟ। ਤੇ ਅਸੀਂ ਸੋਚਿਆ ਵੀ ਚਲੋ ਥੋੜੀ ਜਿਹੀ ਆਪਾਂ ਮੈਗੀ ਬਣਾ ਲੈਂਦੇ ਹਾਂ ਅੱਜ, ਕਿਉਂਕਿ ਤਿੰਨੋਂ ਜਣੀਆਂ ਅਸੀਂ ਆਪਣੀ ਮੈਗੀ ਖਾ ਲੈਣੀ ਹੈ। ਔਰ ਮੇਰੇ ਕੋਲ ਪਿਆ ਪੋਹਾ ਜੋ ਕਿ ਮੈਂ ਸਵੇਰੇ ਬਣਾਇਆ ਥਾ, ਔਰ ਇਹ ਆ ਪੈਕੇਟ ਜੋ ਕਿ ਸੌਸ ਕੇ ਮੰਗਵਾਏ ਆ ਮੈਂ। ਤੇ ਜਸਟ ਆਪਣੇ ਗਰਮੀ ਬਹੁਤ ਹੈ ਬਈ, ਰਸੋਈ 'ਚ ਵੜਨ ਨੂੰ ਦਿਲ ਨਹੀਂ ਕਰਦਾ। ਤੇ ਹੁਣ ਆਪਾਂ ਆਪਣੇ ਖਾ ਕੇ ਅੰਦਰ ਚਲੇ ਜਾਣਾ ਹੈ ਔਰ ਫਿਰ ਆਪਾਂ ਨੇ ਕਰਨਾ ਰੈਸਟ। ਗਰਮੀ ਦੇ ਵਿੱਚ ਸੇਫ ਰਹੋ। ਕਿਹੜਾ?
ओ मैं वही तो खाऊं।
ਉਹਦੇ ਵਿੱਚ ਮਿਰਚ ਹੈ। ਆ ਉਹ ਵਿੱਚ ਪਾ ਲਈ, ਪਰ ਮਿਰਚ ਨਾ ਪਾਈ ਬਿਲਕੁਲ ਵੀ ਹੁਣ।
ना, मैं अपने वाले में पाऊंगा।
ਨਹੀਂ ਨਹੀਂ, ਪੂਰੇ ਮੈਂ ਪਾ ਦੇ।
रूप।
ਹਾਂ, ਉਹ ਪੂਰੀ ਬਹੁਤ ਤੇਜ਼ ਹੈ।
नहीं चल पा दूंगा।
ਨਾ, ਅੱਧਾ ਪਾ ਲਈ ਉਸਮੇਂ ਦੇ, ਜੇ ਤੈਨੂੰ ਤੇਜ਼ ਕਰਨੀ ਹੋਈ ਤਾਂ ਬਾਅਦ में ਪਾਈ, इसमें ਤੇ ਥੋੜੀ ਪਾ ਲੈ ਲੈ।
फिर वो है ना पेरी पेरी।
ਹਾਂ, तो इसमें ਅੱਧੀ ਪਾਈ, ਇਹ ਇੰਨੀ ਕੁ ਪਾ ਲੈ ਮਿਰਚ ਕੀ ਜਗ੍ਹਾ।
पा दो अपने।
ਬਾਕੀ ਜੇ ਤੈਨੂੰ ਹੋਰ ਸਪਾਈਸੀ ਕਰਨੀ ਹੈ ਨਾ, ਪੈਰੀ ਪੈਰੀ ਹੈ ਨਾ, ਇਹ ਪੈਰੀ ਪੈਰੀ ਹੈ ਜੀ, ਬਹੁਤ ਅੱਛੀ ਹੁੰਦੀ ਹੈ।
इससे बहुत अच्छी बनी है। ये बर्गर किंग से मिली थी हमें।
ਹੂੰ तो लो जी, ਨਮਕ तो नहीं ਪਾਇਆ ਇਹ इसमें ਪਈ ਹੈ।
ना ना, ये सारा कुछ होगा ये मसाले में।
ਥੋੜਾ ਜਿਹਾ ਹਲਕਾ ਜਿਹਾ ਨਮਕ ਤਾਂ ਮੈਂ ਫਿਰ ਵੀ ਪਾਈ ਕਰਦੀ ਹਾਂ।
ना, नहीं अच्छा नहीं लगता।
ਠੀਕ ਆ, ਬੰਦ ਕਰ ਦੋ ਇਹਨੂੰ। ਪੈਰੀ ਪੈਰੀ ਬਾਹਰ ਕੱਢਾਂ?
और कट थोड़ी सी पा दियो।
ਹੋਰ ਪਾਣੀ ਆ?
हाँ तो कह रहे हैं।
फ्रेंड्स, इसका टेस्ट बहुत अच्छा होता है।
रूप ਸਾਰੀ ਪਤਾ ਫਿਰ ਆਪਣੀ ਮੈਂ ਪਾ ਲਈ ਜੋ ਰੂਪ।
और चलो, ऊपर से छिड़क दूंगा मैं थोड़ी।
ਬਾਅਦ ਮੈਂ ਆਪਣੀ ਮੈਂ ਪਾ ਲਈ ਲੈ ਅਲੱਗ ਤੇ, ਕਿਉਂਕਿ ਮੈਨੂੰ ਪਤਾ ਨਹੀਂ ਨਾ ਵੀ ਰੂਪ ਖਾਏਗੀ ਮਿਰਚ ਵਾਲਾ, ਪਤਾ ਨਹੀਂ ਨਹੀਂ। ਲੋ ਜੀ, ਆਪਾਂ ਇਹ ਬੰਦ ਕਰ ਦਿੰਨੇ ਹਾਂ।
मम्मी, दो मिनट ध्यान रखियो, मैं बस गिर हूँ।
ठीक है, गिरो डस्टबिन में। कहते हैं ना कि चलो भूख तो लगती है भाई। काम मेरा लेट हो गया था थोड़ा जा, तो जस्ट ਮੇਰਾ ਕੰਮ ਹੁਣੀ ਨਿਬੜਿਆ ਤਾਂ ਹਨਾ। ਤਾਂ ਮੇਰੀ ਬੇਟੀ ਇੰਨਾ ਹੈਲਪ ਕਰਦੀ ਹੈ ਨਾ, ਕਹਿੰਦੇ ਆ ਹਰੇਕ ਘਰ ਦੇ ਵਿੱਚ ਬੇਟੀ ਜ਼ਰੂਰ ਹੋਣੀ ਚਾਹੀਦੀ ਹੈ। ਮੇਰੀ ਧੀ ਰਾਣੀ ਨੇ ਪਹਿਲਾਂ ਮੈਨੂੰ ਸਕੰਜਵੀ ਬਣਾ ਕੇ ਦੇਈ ਕੰਮ ਕਰਦੀ ਨੂੰ, ਤੇ ਹੁਣ ਵਿਚਾਰੀ ਮੈਗੀ ਬਣਾ ਰਹੀ ਹੈ। ਕਹਿੰਦੀ, ਮੰਮਾ, ਮੈਗੀ ਬਣਾ ਲੈਂਦੇ ਅੱਜ ਆਪਾਂ ਥੱਕ ਗਏ, ਕਿਉਂਕਿ ਕੰਮ ਦੇਖੋ ਬਾਰਾਂ ਵੱਜ ਜਾਂਦੇ ਆ ਹਨਾ ਕਰਦੇ ਕਰਦੇ। ਕਹਿੰਦੇ ਆ ਨਾ ਧੀਆਂ ਦਾ ਸੁੱਖ ਬਹੁਤ ਹੁੰਦਾ ਹੈ। ਚਲੋ ਲੋਕ ਕਹਿ ਦਿੰਦੇ ਆ ਵੀ ਕੁੜੀਆਂ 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 ਹਨਾ, ਪਰ ਕਹਿੰਦੇ ਆ ਨਾ ਧੀਆਂ ਦੀ ਮਾਂ ਰਾਣੀ, ਤਾਂ ਮੈਂ ਰਾਣੀ ਆ ਜੀ, ਧੀਆਂ ਦੀ ਮਾਂ। और फिलहाल मैगी बन रही है इधर अपनी और रूपेंजल दिखा रही है। रूपेंजल अंदर आराम से टीवी देख रही है और यहाँ पे रूपेंजल है जो कि टीवी देख रही है। तो यहाँ पे रूपेंजल है, क्योंकि गर्मी ਹੋਈ ਵੀ ਬਹੁਤ, ਰੂਪੈਂਜਲ ਨੂੰ ਪੱਖੇ ਕੇ ਹੇਠਾਂ ਪਾਇਆ ਹੋਇਆ ਅਸੀਂ। ਤੇ ਰੂਪੈਂਜਲ ਪੁੱਤ, ਇੱਧਰ ਨੂੰ ਰੱਖ ਸਰਾਣਾ, ਉਰੇ ਹਵਾ ਆਏਗੀ। ਰੱਖੋ ਸਰਾਣੇ ਕੇ ਉੱਪਰ ਸਿਰ ਰੱਖੋ। ਆ ਟੇਬਲ ਨਾ ਉੱਧਰ ਰੱਖਿਆ, ਟੇਬਲ ਕਾਤੇ ਰੱਖਿਆ ਉਰੇ? ਹੂੰ, ਟੇਬਲ ਕਾਤੇ ਰੱਖਿਆ ਵਾ ਇਹ? कुछ नहीं किया। और बंदा आ गया, अपना सामान रखो, मैगी मिलेगी हूँ आपको। ठीक है, हम मैगी खाएंगे, बैठ जाओ सारे। ਸਬਜ਼ੀ ਵਾਲਾ ਤੇ ਅਸੀਂ ਖਾਈ ਆਪਣੀ ਮੈਗੀ और देख के आ रही हैं सब्जी वाले को क्या सब्जी है। फिलहाल वही देखने जा रहे हैं सब्जी वाले वाले को। गर्मी बहुत है सच्ची, ਧੁੱਪ 'ਚ ਤਾਂ ਨਿਕਲਿਆ ਵੀ ਨਹੀਂ ਜਾਂਦਾ ਬਾਹਰ, ਇੰਨੀ ਗਰਮੀ ਹੈ ਨਾ ਬਹੁਤ ਜ਼ਿਆਦਾ। ਚਲੋ ਦੇਖਦੇ ਹਾਂ, ਹਾਂ ਦੇਖਦੇ ਹਾਂ क्या सब्जी है। गर्मी बहुत है भाई, गर्मी बहुत है सच्ची। ਆਲੂ ਹੈਗੇ ਵੀਰ ਸਬਜ਼ੀ ਕੀ ਜੋ? ਲੋ ਜੀ, ਇੱਧਰ ਟਮਾਟਰ,
इधर भिंडी नो घिया तोरी कद्दू।
ਭਿੰਡੀ, ਗੋਭੀ। ਹਾਂ, ਜੇ ਕਿਸੇ ਨੂੰ ਸਬਜ਼ੀ ਲੈਣੀ ਆ ਤਾਂ ਵੀਰ ਕੋਲ ਲੈ ਲੇ ਕਰੋ, ਬਹੁਤ ਵਧੀਆ ਸਬਜ਼ੀਆਂ ਲੈ ਕੇ ਆਂਦਾ ਔਰ ਠੀਕ ਰੇਟ ਵਾ, ਹਨਾ ਵੀਰ?
हाँ, ठीक है।
ਖਤਮ ਹੋ ਗਏ ਤੇ ਫਿਲਹਾਲ ਆਲੂ ਲੱਗੀ ਵੀ ਆ ਲੈਣ।
ना ना, कीड़े वाली
ਦੇਖਦੀ ਨਹੀਂ ਟੱਕ ਜਦੋਂ ਲਗੇ ਵੇ ਵੀਰ ਆਲੂ ਕੇ,
कीड़े वाली
ਚਿੱਟੇ ਆ ਕਿ ਪੀਲੇ? ਕਿਹੜੇ ਆਲੂ ਠੀਕ ਹੋਆ ਬੀਬੀ? ਕਿਹੜੇ ਆਲੂ ਠੀਕ ਹੋਆ? ਠੀਕ ਹੈ ਨੇ ਟੱਕ ਜੇ ਵੀ ਲੱਗੇ ਵੇ ਅੱਧੇ।
खराब ही है। ये लोकल है ना, मैं टट्टू को लगे।
ਮੈਂ ਤਾਂ ਹੀ ਘੱਟ ਲੈ ਰਹੀ ਆ, ਮੈਂ ਫੁੱਟ ਤੋਂ ਜਾਣੇ ਆ। ਨਹੀਂ, ਗਰਮੀ ਇੰਨੀ ਪੈ ਰਹੀ ਹੈ, ਉਹ ਜਿਹੜੀ ਦਾੜੀਆਂ ਜਿਹੀ ਨਹੀਂ ਪੈਦਾ ਹੋ ਜਾਂਦੀਆਂ, ਉੱਗ ਆਈਆਂ।
ये बेटे अंजन गर्म हो रहा, तेरा हाथ वो जल जाएगा।
ਕੁਝ ਨਾ ਪੁੱਛ, ਇਹ ਤਾਂ ਸਭ ਸਿੱਖੇ ਵੇ ਆਵਾਂ।
शिमला गोभी, भिंडी, तोरी, घिया, करेला।
ਮੇਰੀ ਵੀ ਦਾਲ ਕੀ ਸਲਾਹ ਤੀ, ਦੇਖ ਕੇ ਨਿਕਲ ਗਈ। ਆਲੂ ਆਲੂ ਹੈ ਨਹੀਂ ਮੇਰੇ, ਖਤਮ ਹੋ ਗਏ ਕੱਲ। ਇਸੀ ਤੇ ਲਏ ਤੇ ਉਦੋਂ ਥੱਲੇ ਰਹਿ ਵੀਰ ਦੇਖ।
अभी नहीं है, अभी नहीं है।
ਬਸ ਬਾਈ ਕੱਟ ਦੇ।
और डाल
ਕੋਈ ਨਹੀਂ, ਹੋਰ ਹੋਰ ਪੈਂਦੇ ਤਿੰਨ ਕਰਨੇ ਆ ਹੈ।
हाँ, तीन किलो।
ਮੈਂ ਕੱਟ ਦੇ ਬਸ। तो जस्ट ਮੈਂ ਲਏ ਆ ਜੀ ਬੈਂਗਣ, ਕਿਉਂਕਿ ਹੋਰ ਕੋਈ ਸਬਜ਼ੀ ਨਹੀਂ ਸੁੱਝ ਰਹੀ ਥੀ ਵੀ ਕਿਆ ਲਵਾਂ, ਹਨਾ। ਤਾਂ ਮੈਂ ਬੈਂਗਣ ਔਰ ਆਲੂ ਲਏ ਆ ਔਰ ਫਿਲਹਾਲ ਮੈਂ ਅੰਦਰ ਧੋ ਕੇ ਰੱਖਤੇ ਟੋਕਰੀ ਚ ਕੱਢ ਕੇ। ਹਾਏ ਰੱਬਾ, ਇੰਨੀ ਗਰਮੀ ਹੈ ਨਾ ਬਾਹਰ, ਔਰ ਉਸਕੇ ਬਾਵਜੂਦ ਔਰ ਹਵਾ ਵੀ ਚੱਲ ਰਹੀ ਹੈ, ਲੇਕਿਨ ਹਵਾ ਹੈ ਗਰਮ ਗਰਮ ਹਵਾ ਆ ਰਹੀ ਹੈ। ਹਵਾ ਜ਼ਰੂਰ ਆ ਰਹੀ ਹੈ ਲੇਕਿਨ ਗਰਮ ਹੈ। ਤੇ ਫਿਲਹਾਲ ਬਹੁਤ ਤੇਜ਼ ਹਵਾ ਚੱਲ ਰਹੀ ਹੈ ਬਾਹਰ, ਉਹ ਵੀ ਗਰਮ ਹੈ। ਔਰ ਅੱਜ ਮੇਰਾ ਮਨ ਬਹੁਤ ਉਦਾਸ ਥਾ। ਕਈ ਵਾਰ ਹੋ ਜਾਂਦਾ ਨਾ, ਤੇ ਪਤਾ ਨਹੀਂ ਅਮ, ਸਮਝ ਨਹੀਂ ਆਉਂਦਾ ਮੈਂ ਕਿਵੇਂ ਦੱਸਾਂ। ਹਾਏ ਰੱਬਾ, ਕਦੀ ਵਲੋਗ ਬਣਾ ਕੇ ਪਾਵਾਂਗੀ। ਤੇ ਸੱਚੀ ਦੁਨੀਆ ਦਲ ਬਦਲੂ ਹੈ, ਬਹੁਤ ਜ਼ਿਆਦਾ ਮਤਲਬੀ ਦੁਨੀਆ, ਬਹੁਤ ਜ਼ਿਆਦਾ ਦੇਖ ਲਈ ਮੈਂ, ਹਨਾ। ਚਲੋ ਕੋਈ ਨਹੀਂ, ਕਹਿੰਦੇ ਨਾ ਭਲਾ ਕਰਕੇ ਭਲਾ ਕਰਨਾ ਚਾਹੀਦਾ, ਕੋਈ ਵੀ ਹੈ, ਪਰਮਾਤਮਾ ਦੇਖਦਾ ਉੱਪਰ, ਰੱਬ ਦੇਖਦਾ, ਹਨਾ। ਤੇ ਭਲਾ ਕਰੋ ਆਪਾਂ, ਪਰਮਾਤਮਾ ਸਭ ਦੇਖਦਾ। ਆਪਾਂ ਨੂੰ ਚੰਗਾ ਕਰਨਾ ਚਾਹੀਦਾ ਹਰੇਕ ਦਾ, ਭਾਵੇਂ ਲੋਕ ਦੁਨੀਆ ਆਏ, ਕਿਸੇ ਪਾਸੇ ਲੋਟ ਨਹੀਂ ਆਉਂਦੀ ਦੁਨੀਆ। ਛੱਡੋ ਪਰ, ਆਪਾਂ ਇਗਨੋਰ ਮਾਰਦੇ ਹਾਂ ਗੱਲਾਂ ਨੂੰ। ਤੇ ਫੈਮਿਲੀ ਕੇ ਵਿੱਚ, ਪਰਿਵਾਰ ਕੇ ਵਿੱਚ, ਹਨਾ, ਛੋਟੀ ਮੋਟੀ ਗੱਲਾਂ ਹੁੰਦੀਆਂ ਰਹਿੰਦੀਆਂ, ਲੇਕਿਨ ਆਪਾਂ ਬਹੁਤ ਖੁਸ਼ ਹਾਂ, ਬੀ ਹੈਪੀ। ਮੇਰੇ ਹਸਬੈਂਡ, ਮੈਂ, ਮੇਰੇ ਬੱਚੇ, ਅਸੀਂ ਬਹੁਤ ਖੁਸ਼ ਹਾਂ। ਪਰਮਾਤਮਾ ਨੇ ਸਾਨੂੰ ਹੱਥ ਪੈਰ ਸਹੀ ਸਲਾਮਤ ਦੇ ਆ ਕਰਕੇ ਖਾਣ ਵਾਸਤੇ। ਪਰਮਾਤਮਾ ਮੇਰੇ ਹਸਬੈਂਡ ਕੀ ਕਮਾਈ ਕੇ ਵਿੱਚ ਬਰਕਤ ਰੱਖਣਾ ਤੇ ਵਧੀਆ ਅਮ, ਬਰਕਤ ਰੱਖਣਾ ਕਮਾਈ 'ਚ, ਤਾਂ ਕਿ ਸਾਨੂੰ ਹੱਥ ਨਾ ਅੱਡਣਾ ਪਵੇ ਕਿਸੇ ਅੱਗੇ। ਤੇ ਬਾਕੀ ਸਿੱਟਣ ਵਾਲੇ ਤਾਂ ਆਪਣੇ ਹੀ ਹੁੰਦੇ ਆ, ਹਨਾ। ਇਹ ਤੁਸੀਂ ਸਮਝ ਹੀ ਗਏ ਹੋਣੇ, ਸਿੱਟਣ ਵਾਲਾ ਕੋਈ ਬਾਹਰਲਾ ਨਹੀਂ ਹੁੰਦਾ, ਆਪਣੇ ਹੀ ਹੁੰਦੇ ਆ। ਤੇ ਜਸਟ ਚੱਲਦੇ ਆ ਹੁਣ ਆਪਾਂ ਅੰਦਰ ਔਰ ਵਲੌਗ ਬਣਾਉਂਗੀ। ਕਦੇ ਫੇਮਸ ਹੋਵਾਂਗੀ ਨਾ, ਬੜੀ ਯੂਟਿਊਬਰ ਬਣਾਂਗੀ। ਅਭੀ ਤਾਂ ਬਹੁਤ ਛੋਟੀ ਆ ਮੈਂ, ਬਹੁਤ ਛੋਟੀ ਆ। ਕਦੇ ਬੜੀ ਬਣਾਂਗੀ ਨਾ, ਫਿਰ ਆਪਾਂ ਗੱਲਾਂ ਬਾਤਾਂ ਕਰੂੰਗੇ। ਲੋ ਜੀ, ਗਰਮੀ ਬਹੁਤ ਹੈ ਔਰ ਲਾਈਟ ਨੇ ਮਾਰਿਆ ਕੱਟ ਔਰ ਇਨਵਰਟਰ ਪਰ ਚੱਲ ਰਿਹਾ ਪੱਖਾ, ਉਸ ਦੇ ਬਾਵਜੂਦ ਵੀ ਗਰਮੀ ਬਹੁਤ ਜ਼ਿਆਦਾ ਹੈ। ਲੇਕਿਨ ਚਲੋ ਦੇਖਦੇ ਹਾਂ। ਔਰ ਅੱਜ ਮੈਂ ਕਲੈਚਰੀ ਲਾਇਆ ਤਾਂ ਹੀ ਵਾਲਾਂ ਨੂੰ, ਸਿਰ ਨਹਾਈ ਵੀ ਆ। ਮੈਂ ਸੋਚ ਰਹੀ ਹਾਂ ਕਿ ਸਿਰ ਕਿਵੇਂ ਵਾਵਾਂ ਗਰਮੀ ਦੇ ਵਿੱਚ, ਟੈਨਸ਼ਨ ਹੁੰਦੀ ਆ। ਸਿਰ ਤਾਂ ਨਹਾ ਲੈਂਦੇ ਆ, ਲੇਕਿਨ ਸਰਦੀਆਂ ਦਾ ਮੌਸਮ ਸਭ ਤੋਂ ਬੈਸਟ ਹੈ, ਹਨਾ। ਸਰਦੀਆਂ ਦਾ ਵਧੀਆ ਹੁੰਦਾ ਹੈ। ਤੇ ਚਲੋ ਜੀ, ਚੱਲਦੇ ਹਾਂ ਆਪਾਂ ਅੰਦਰ ਔਰ ਥੋੜੀ ਦੇਰ ਦੇਖਦੇ ਹਾਂ ਆਪਣੇ ਬੱਚਿਆਂ ਨੂੰ। ਲਓ ਜੀ ਫਰੈਂਡਸ, ਆਪਾਂ ਕਰਦੇ ਹਾਂ ਵਲੌਗ the and, ਕਿਉਂਕਿ ਵਲੌਗ ਹੋ ਜਾਊਗਾ ਲੰਬਾ ਜ਼ਿਆਦਾ। ਔਰ ਜਸਟ ਮੈਂ ਥੋੜੀ ਦੇਰ ਰੈਸਟ ਕਰਿਆ ਬੈਠ ਕੇ, ਕਿਉਂਕਿ ਗਰਮੀ ਬਹੁਤ ਹੈ। ਸੇਫ ਰਹੋ, ਘਰ ਦੇ ਵਿੱਚ ਰਹੋ। ਬੱਚੇ ਮੇਰੇ ਗਰਮੀ ਤੋਂ ਮੈਂ ਅੰਦਰ ਬਿਠਾਏ ਹੋਏ ਆ। ਅੱਜ ਲਾਈਟ ਦਾ ਲੱਗਿਆ ਹੋਇਆ ਕੱਟ, ਸਾਡੇ ਲਾਈਟ ਗਈ ਹੋਈ ਅੱਜ ਦਸ ਵਜੇ ਕੀ, ਹਾਲੇ ਤੱਕ ਆਈ ਨਹੀਂ ਹੈਗੀ। ਇਨਵਰਟਰ ਚੱਲ ਰਿਹਾ, ਬਾਕੀ ਅੱਜ ਲਾਈਟ ਕੋਈ ਨਹੀਂ ਆਈ ਹੈਗੀ। ਤੇ ਚਲੋ ਜੀ, ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ ਹੁਣ ਆਪਾਂ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਫਟਾਫਟ ਜਾ ਕੇ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਔਰ ਬਾਹਰ ਨਿਕਲਦੀ ਆ ਵਧੀਆ ਹਵਾ ਆਉਂਦੀ ਹੈ, ਲੇਕਿਨ ਅੰਦਰ ਚਲੋ ਠੀਕ ਹੈ, ਪੱਖੇ ਦੀ ਹਵਾ ਤਾਂ ਲੱਗ ਰਹੀ ਹੈ, ਲੇਕਿਨ ਬਾਹਰ ਬੈਠਿਆ ਵੀ ਨਹੀਂ ਜਾਂਦਾ। ਹਵਾ ਤਾਂ ਚਲੋ ਸੋਹਣੀ ਆ, ਲੇਕਿਨ ਧੁੱਪ ਵੀ ਹੈ ਵਿਹੜੇ ਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਵਿਹੜੇ ਦੇ ਵਿੱਚ ਇੱਕ ਵੀ ਪੇੜ ਨਹੀਂ ਹੈ ਸਾਡੇ ਲੱਗਿਆ ਹੋਇਆ, ਕਿਉਂਕਿ ਗੱਡੀ ਖੜਦੀ ਆ ਨਾ, ਉਹਦੇ ਕਰਕੇ ਪੇੜ ਕੋਈ ਨਹੀਂ ਲਗਾਇਆ ਹੈਗਾ। ਪਹਿਲਾਂ ਲੱਗੇ ਹੋਏ ਤੇ ਦੋ, ਫਿਰ ਪੱਟਤੇ ਤੇ ਅਸੀਂ। ਆੜੂ ਲੱਗੇ ਹੋਏ ਤੇ ਸਾਡੇ ਪਹਿਲਾਂ, ਆੜੂ ਬਹੁਤ ਲੱਗਦੇ ਤੇ। ਤੇ ਚਲੋ ਜੀ, ਯਾਦ ਆ ਗਿਆ ਆੜੂ ਵਾਲੀ ਟਾਈਮ, ਕਿਉਂਕਿ ਇਸ ਟਾਈਮ ਨਾ ਆੜੂ ਸਾਡੇ ਲੱਗ ਲੱਗ ਹਟਦੇ ਤੇ, ਮਤਲਬ ਸਾਵਣ ਦੇ ਮਹੀਨੇ 'ਚ ਨਾ ਝਾੜ ਪੂਰੀ ਤਰ੍ਹਾਂ ਹੋ ਜਾਂਦਾ ਤਾਂ ਆੜੂਆਂ ਦਾ। ਚਲੋ ਕੋਈ ਗੱਲ ਨਹੀਂ, ਹਨਾ, ਫਿਰ ਲਾਵਾਂਗੇ ਜਦੋਂ ਸਾਡਾ ਫਿਰ ਦੁਬਾਰਾ ਕੋਈ ਨਵਾਂ ਵਿਹੜਾ ਹੋਊਗਾ। ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ। ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਬਖਸ਼ਣ ਤੇ ਜਿਹੜੇ ਜਿਹੜੇ ਮੇਰੇ ਵਲੋਗ ਦੇਖਦੇ ਆ ਉਹਨਾਂ ਦੀ ਵੀ ਰੱਬ ਖੁਸ਼ੀਆਂ ਦੇਣ, ਔਰ ਜਿਹੜੇ ਨਹੀਂ ਦੇਖਦੇ ਉਹਨਾਂ ਨੂੰ ਵੀ, ਹਨਾ। ਤੇ ਚਲੋ ਜੀ, ਬਾਏ, ਟੇਕ ਕੇਅਰ।